ਹੁਣ ਹੁਣ ਲੜਾਈ ਕੀ ਲੜਨੀ ਆਪਾਂ? ਸਭ ਤੋਂ ਪਹਿਲਾਂ ਭਗਵੰਤ ਕਹਿੰਦਾ ਸੀ ਨਾ ਇੱਕ ਦਿਨ, ਇਹਦਾ ਮੈਂ ਕੀ ਜਵਾਬ ਦਿਆਂ, ਤਾਂ ਯਾਰ ਕੋਈ ਗੱਲ ਹੀ ਨਹੀਂ ਕਰਦਾ। ਗੱਲ ਨਹੀਂ ਕਰਦਾ ਯਾਰ, ਮੈਂ ਖਹਿਰਾ ਗੱਲ ਨਹੀਂ ਕਰਦਾ ਯਾਰ। ਮੈਂ ਤਾਂ ਮੈਂ ਤਾਂ ਗੱਲਾਂ ਹੀ ਕੀਤੀਆਂ ਮੁੱਦਿਆਂ ਤੇ। ਹਾਂ, ਵਿੱਚ ਜਦੋਂ ਤੁਸੀਂ ਤੰਗ ਕਰਦੇ ਹੋ, ਪਰਚੇ ਦਰਜ ਕਰਦੇ ਹੋ, ਫਿਰ ਕਈ ਗੱਲਾਂ ਮੇਰੇ ਤੋਂ ਗੁੱਸੇ 'ਚ ਨਿਕਲੀਆਂ। ਅਖੀਰ ਆਪਾਂ ਹੈ ਤਾਂ ਸਾਰੇ ਜ਼ਿਮੀਂਦਾਰ ਜੱਟ ਆ ਨਾ। ਇਹ ਜਿਹੜੀ ਜੱਟ ਬੇਸਿਕਲੀ ਹੈਗੀ ਹੈ, ਥੋੜੀ ਜੀ ਅੱਖੜ ਜੀ ਕੌਮ ਆ, ਅੱਖੜ। ਤੁਸੀਂ ਮੈਨੂੰ ਜਿੰਨਾ ਮਰਜ਼ੀ ਪੜ੍ਹਾ ਲਓ, ਜਿੰਨਾ ਮਰਜ਼ੀ ਪਾਲਿਸ਼ ਕਰ ਲਓ ਚੰਗੇ ਸਕੂਲਾਂ 'ਚ, ਪਰ ਜਦੋਂ ਅੰਦਰੋਂ ਨਿਕਲਦੇ ਜਜ਼ਬਾਤ ਇੱਥੋਂ, ਉਦੋਂ ਉਹੀ ਨਿਕਲਦੇ ਜਿਹੜੇ ਤੁਹਾਡੇ ਜਜ਼ਬਾਤ ਆ ਇੱਥੇ, ਜੋ ਪਿੰਡਾਂ 'ਚ ਬੋਲੀ ਨਹੀਂ ਹੈਗੀ ਸੱਥਾਂ ਦੇ ਵਿੱਚ ਐਦਾਂ ਵੀ ਚੰਗਾ ਫਿਰ ਦੇਖ ਲੈਨੇ ਆ, ਠੀਕ ਆ। ਆ ਮੈਂ ਕਹਿੰਦਾ ਸੀ, ਇੰਨੀ ਕੁ ਗੱਲ ਕਹਿੰਦਾ ਸੀਗਾ, ਮੈਂ ਕਿਸੇ ਦਾ ਕੋਈ ਖੋਹ ਥੋੜੋ ਲਿਆ ਸੀ ਸਮਾਨ। ਮੁੱਦੇ ਕਹਿੰਦਾ ਸੀ ਜੀ, ਦੋ ਤਿੰਨ ਮੁੱਦੇ ਗਿਣਾਉਣੇ, ਮੁੱਦੇ ਤਾਂ ਬਹੁਤ ਨੇ ਪਰ ਟਾਈਮ ਨਹੀਂ ਗਾ ਅੱਜ। ਪਹਿਲਾ ਮੁੱਦਾ, ਪਹਿਲਾ ਪੰਜਾਬ ਦੀ ਹੋਂਦ ਤਾਂ ਬਚਾਓ। ਸਾਡਾ ਪੰਜਾਬ ਤਾਂ ਖਾਲੀ ਹੋ ਗਿਆ, ਘਰਾਂ 'ਚ ਦੀਵੇ ਬੁਝ ਗਏ ਨੇ, ਪਿੰਡਾਂ ਦੇ ਪਿੰਡ ਉੱਜੜ ਗਏ ਨੇ। ਜਿਹੜਾ ਬੱਚਾ ਮਾੜਾ ਜਿਹਾ ਕਾਇਮ ਹੁੰਦਾ, ਉਹਦਾ ਮਾਂ ਪਿਓ ਆਪਣੀ ਜ਼ਮੀਨ ਵੇਚ ਕੇ ਚਾਲੀ ਪੰਜਾਹ ਲੱਖ ਰੁਪਇਆ ਦੇ ਕੇ ਕਹਿੰਦਾ ਚੱਲ ਪੁੱਤ ਕੈਨੇਡਾ, ਇੱਥੇ ਨਹੀਂ ਰਹਿਣਾ ਤੂੰ। ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ। ਤਿੰਨ ਕਰੋੜ ਆਬਾਦੀ ਚੋਂ ਮੇਰੇ ਹਿਸਾਬ ਨਾਲ ਹੁਣ ਤੱਕ ਸੱਤਰ ਪਝੱਤਰ ਲੱਖ ਸਾਡਾ ਨੌਜਵਾਨ ਵਿਦੇਸ਼ਾਂ ਵਿੱਚ ਜਾ ਚੁੱਕਾ ਵਾ, ਟੱਬਰਾਂ ਦੇ ਟੱਬਰ ਜਾ ਚੁੱਕੇ ਨੇ। ਇਕਨੋਮੀ ਚਲੇਗੀ ਨਾਲ, ਕਿਉਂਕਿ ਜਦੋਂ ਇੱਕ ਬੱਚਾ ਜਾਂਦਾ, ਉਹ ਪੜ੍ਹਾਈ ਕਰਕੇ ਜਾਵੇ ਜਾਂ ਆਪਣੇ ਨਾਲ ਜਾਵੇ, ਉਹ ਨਾਲ ਪੱਚੀ ਤੀਹ ਲੱਖ ਰੁਪਇਆ ਨਾਲ ਲੈ ਕੇ ਜਾਂਦਾ। ਜੇ ਹੁਣ ਮੈਂ ਪੜ੍ਹ ਰਿਹਾ ਸੀ ਕਿਤੇ, ਸ਼ਾਇਦ ਹਰ ਸਾਲ ਇੱਕ ਲੱਖ ਕੇ ਡੇਢ ਲੱਖ ਨੌਜਵਾਨ ਕੱਲਾ ਕੈਨੇਡਾ ਜਾ ਰਿਹਾ, ਕੱਲਾ ਕੈਨੇਡਾ, ਆਸਟ੍ਰੇਲੀਆ ਵਗੈਰਾ, ਯੂਰਪ ਵਗੈਰਾ, ਅਮਰੀਕਾ ਵਗੈਰਾ ਸਾਰਾ ਛੱਡ ਦਿਓ ਤੁਸੀਂ। ਕਿੰਨੇ ਪੈਸੇ, ਇੱਕ ਲੱਖ ਨੂੰ ਜ਼ਰਬ ਦਿਓ, ਨਾਲ ਪੱਚੀ ਲੱਖ ਰੁਪਇਆ ਜੋੜੋ। ਇੱਕ ਬੰਦਾ ਜੇ ਪੱਚੀ ਲੱਖ ਰੁਪਇਆ ਲੈ ਕੇ ਜਾਊ, ਪੰਜਾਬ ਤਾਂ ਖਾਲੀ ਹੋ ਗਿਆ ਯਾਰ। ਤੁਹਾਡੀਆਂ ਜ਼ਮੀਨਾਂ ਦੇ ਭਾਅ ਡਿੱਗ ਗਏ ਨੇ, ਡਿੱਗਣੇ ਹੀ ਆ, ਪੈਸਾ ਹੀ ਨਹੀਂ ਰਹਿਣਾ ਇੱਥੇ। ਤੇ ਪੈਸੇ ਨੂੰ ਵੀ ਛੱਡੋ, ਸਾਡੀਆਂ ਪੱਗਾਂ ਹੀ ਨਹੀਂ ਬਚਣੀਆਂ, ਆਹ ਜ਼ੁਬਾਨ ਹੀ ਨਹੀਂ ਬਚਣੀ, ਸਾਡੀ ਹੋਂਦ ਹੀ ਨਹੀਂ ਬਚਣੀ। ਤਾਂ ਮੈਂ ਆ ਦੋ ਹਜ਼ਾਰ ਤੇਈ ਦਾ ਜਿਹੜਾ ਸੈਸ਼ਨ ਆਉਣ ਲੱਗਿਆ ਸੀਗਾ, ਬਜਟ ਇਜਲਾਸ, ਸਭ ਤੋਂ ਪਹਿਲਾਂ ਮੈਂ ਇੱਕ ਪਾਰਟੀ 'ਚ ਇੱਕ ਰਾਏ ਬਣਾਈ, ਜਿੱਦਾਂ ਬਾਬਾ ਹੈਨਰੀ ਜੀ ਬੋਲ ਕੇ ਗਏ ਸਾਡੇ ਐਮਐਲਏ ਸਾਹਿਬ। ਮੈਂ ਕਿਹਾ ਆਓ ਆਪਾਂ ਇੱਕ ਬਿੱਲ ਪੇਸ਼ ਕਰੀਏ ਪੰਜਾਬ ਦੀ ਵਿਧਾਨ ਸਭਾ, ਜਿਹੜਾ ਜਿਹੜਾ ਅਸਲ ਕੰਮ ਕਰਨ ਵਾਲਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ। ਮੈਂ ਕੁਲਤਾਰ ਸਿੰਘ ਸੰਧਵਾਂ, ਮੇਰਾ ਦੋਸਤ ਹੀ ਸੀ, ਹੁਣ ਚਲੋ ਜ਼ਿਆਦਾ ਨਾਰਾਜ਼ ਜਿਹੇ ਰਹਿੰਦੇ ਨੇ, ਐਵੇਂ ਚਿੜਦੇ ਰਹਿੰਦੇ ਨੇ, ਪਰ ਫਿਰ ਵੀ ਮੈਂ ਸਭ ਦੀ ਇੱਜ਼ਤ ਕਰਦਾ। ਮੈਂ ਪ੍ਰਤਾ- ਸਰਦਾਰ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ, ਤੇ ਦੋਨੋਂ ਅਸੀਂ ਗਏ, ਟਾਈਮ ਲੈ ਕੇ ਉਹਦੇ ਦਫ਼ਤਰ 'ਚ ਬੈਠੇ, ਚਾਹ ਚੂ ਪਲਾਈ ਸਾਨੂੰ। ਐ ਤਾਂ ਇੱਜ਼ਤ ਕਰ, ਅੰਦਰ ਤਾਂ ਇੱਜ਼ਤ ਕਰਦੇ ਨੇ ਵੈਸੇ, ਬਾਹਰ ਹੀ ਦਿਖਾਉਂਦੇ ਆ, ਉਹਨੂੰ ਖੁਸ਼ ਕਰਦੇ ਨਾ ਉਤਲੇ ਦਿੱਲੀ ਵਾਲੇ ਨੂੰ ਕਿ ਅਸੀਂ ਬੜੇ ਖਹਿਰੇ ਦੇ ਨਾਲ ਐਂ ਕਰਾਂਗੇ। ਅੰਦਰੋਂ ਤਾਂ ਸਾਰੇ ਚਲੋ। ਮੈਂ ਗਿਆ ਜੀ, ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਜਿੱਦਾਂ ਹਿਮਾਚਲ ਪ੍ਰਦੇਸ਼, ਰਾਜਸਥਾਨ, ਗੁਜਰਾਤ, ਪ੍ਰਾਈਮ ਮਿਨਿਸਟਰ ਦੀ ਸਟੇਟ ਅਤੇ ਹੁਣ ਉੱਤਰਾਖੰਡ, ਇਹਨਾਂ ਦਾ ਕਾਨੂੰਨ ਬਣਿਆ ਵਾ ਕਿ ਸਾਡੇ ਸੂਬਿਆਂ ਵਿੱਚ ਬਾਹਰੋਂ ਆਣ ਕੇ ਬੰਦਾ ਕੋਈ ਇੱਕਦਮ ਮਾਲਕ ਤੇ ਜ਼ਿਮੀਂਦਾਰ ਤੇ ਐਗਰੀਕਲਚਰ ਲੈਂਡ ਨਹੀਂ ਖਰੀਦ ਸਕਦਾ।
ਇਹਦਾ ਮਤਲਬ ਇਹ ਨਹੀਂ ਗਾ ਕਿ ਅਸੀਂ ਪੰਜਾਬ ਦੇ ਦਰਵਾਜ਼ੇ ਬੰਦ ਕਰ ਲਏ ਆ ਬਾਕੀ ਦੇਸ਼। ਨੋ, ਸਾਡੇ ਸਾਡੇ ਸੂਬੇ ਵਿੱਚ ਆਓ, ਮਿਹਨਤ ਕਰੋ, ਗੁਰੂ ਨਾਨਕ ਦੀ ਕਿਰਤ ਕਰੋ, ਪੈਸੇ ਕਮਾਓ, ਆਪਣੇ ਪਰਿਵਾਰ ਪਾਲੋ, ਅਸੀਂ ਤੁਹਾਡੇ ਨਾਲ ਆ। ਪਰ ਇੱਥੇ ਜ਼ਮੀਨ ਖਰੀਦਣ ਦੀ ਇਜਾਜ਼ਤ ਜੇ ਹਿਮਾਚਲ 'ਚ ਨਹੀਂ ਗੀ, ਜੇ ਪ੍ਰਾਈਮ ਮਿਨਿਸਟਰ ਸਾਹਿਬ ਦੇ ਆਪਣੇ ਸੂਬੇ ਵਿੱਚ ਨਹੀਂ ਤੇ ਪੰਜਾਬ ਦੇ ਵਿੱਚ ਕਿਉਂ ਜੀ? ਮੈਂ ਕਿਹਾ ਕਿਰਪਾ ਕਰਕੇ ਸੰਧਵਾਂ ਸਾਹਿਬ ਆ ਸਾਡਾ ਇੱਕ ਬਿੱਲ ਪਾਸ ਕਰਾ ਦੇ ਯਾਰ। ਕਰਾ ਸਕਦੇ ਸੀ ਨਾ, ਨਹੀਂ ਕਰਾਇਆ ਕਿਉਂਕਿ ਉਹ ਜਿਹੜੇ ਦਿੱਲੀ ਬੈਠੇ ਨੇ ਉਹ ਨਹੀਂ ਚਾਹੁੰਦੇ। ਉਹ ਚਾਹੁੰਦੇ ਪੱਗਾਂ ਘਟਣ, ਪੱਗ ਉੱਡ ਜਾਵੇ, ਜ਼ੁਬਾਨ ਉੱਡ ਜਾਏ ਤੇ ਸਾਡੇ ਲਈ ਪੋਲਿਟਿਕਸ ਤੇ ਰਾਜ ਕਰਨਾ ਸੌਖਾ। ਕੀ ਇਹ ਮੁੱਦਾ ਨਹੀਂਗਾ ਮੇਰਾ ਵੀਰੋ? ਦੱਸਿਓ ਇੱਕ ਹੱਥ ਖੜੇ ਕਰਕੇ ਦੱਸਿਓ ਇਹ ਮੁੱਦਾ ਹੈ ਕਿ ਨਹੀਂ ਹੈ। ਆ ਖੜੇ ਰੱਖਣੇ ਆ, ਕੈਮਰਾ ਘੁਮਾ ਦੇ ਗੁਰਵਿੰਦਰ, ਆ ਮੁੱਦਾ ਵਾ। ਇਹ ਨਹੀਂ ਕਰ ਸਕੇ, ਕਰਨਾ ਤਾਂ ਅਕਾਲੀਆਂ ਨੂੰ ਚਾਹੀਦਾ ਸੀਗਾ। ਕਾਂਗਰਸ ਜੇ ਕਰੂਗੀ ਤਾਂ ਸਮਝੂਗਾ ਮੈਂ ਬੜਾ ਵੱਡਾ ਮਾਰਕਾ ਮਾਰਿਆ ਵਾ, ਕਿਉਂਕਿ ਨੈਸ਼ਨਲ ਪਾਰਟੀ ਆ। ਅਕਾਲੀਆਂ ਨੂੰ ਕਰਨਾ ਚਾਹੀਦਾ, ਨਹੀਂ ਸੁੱਝਿਆ। ਆ ਕਰ ਸਕਦਾ ਭਗਵੰਤ ਬੜੇ ਆਰਾਮ ਨਾਲ, ਪਰ ਇਹਦੇ ਹੱਥ ਪਿੱਛੋਂ ਵੱਜਦੇ ਤੇ ਇਦਾਂ ਪਿੱਛੇ ਹੱਥ ਬੰਨ ਦੇਣਗੇ ਤੇ ਕਲਮ ਕਿਹੜੇ ਹੱਥ ਨਾਲ ਚਲਾਊਗਾ? ਦਿੱਲੀ ਵਾਲੇ ਨੇ ਹੱਥ ਬੰਨ ਦਿੱਤੇ ਉਹਦੇ। ਇਹ ਮੁੱਦਾ ਵਾ ਯਾਰ, ਪੰਜਾਬ ਤਾਂ ਹੀ ਬਚਣਾ ਵਾ, ਨਹੀਂ ਤਾਂ ਦਸ ਪੰਦਰਾਂ ਸਾਲ ਦੇ ਵਿੱਚ ਪੰਜਾਬ ਖਾਲੀ, ਪੱਗਾਂ ਖਾਲੀ, ਜ਼ੁਬਾਨ ਖਾਲੀ, ਖਤਮ ਸਾਰਾ ਕੁਝ। ਹਾਂ, ਉੱਥੇ ਸਾਡੀ ਸਟਰੈਂਥ ਬਣ ਰਹੀ ਆ, ਆਲ ਰਾਈਟ, ਡਸਨਟ ਮੈਟਰ, ਪਰ ਇੱਥੇ ਖਾਲੀ ਹੋ ਜਾਊਗਾ। ਦੂਸਰਾ ਮੁੱਦਾ ਮੈਂ ਜਿਹੜਾ ਪੜਿਆ ਸੀ ਗੁਰਬਾਣੀ ਚੋਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ, ਸਾਊਥ ਅਫਰੀਕਾ ਕੋਲ ਸੋਨਾ ਆ, ਝਾਰਖੰਡ ਛੱਤੀਸਗੜ੍ਹ ਦੇ ਕੋਲ ਆਇਰਨ ਓਰ, ਕਾਪਰ, ਲੋਹਾ, ਕੋਲਾ, ਮਾਰਬਲ, ਰਾਜਸਥਾਨ ਕੋਲ ਸਭ ਕੁਝ ਕੁਛ ਨਾ ਕੁਛ ਹੈਗਾ ਥੱਲੇ ਜ਼ਮੀਨ ਦੇ। ਆਪਣੇ ਕੋਲ ਕੱਲਾ ਪਾਣੀ ਆ ਨਾ, ਹੋਰ ਤਾਂ ਕੁਛ ਨਹੀਂ ਹੈਗਾ ਮੇਰੇ ਵੀਰੋ। ਦੱਸੋ ਹੈ ਕੁਛ? ਪਾਣੀ ਕਿੱਥੇ ਚਲੇਗਾ ਸਾਡਾ? ਪੰਜ ਸੌ ਸੱਤ ਸੌ ਫੁੱਟ ਤੇ ਚੌਦਾਂ ਲੱਖ ਟਿਊਬਵੈਲ, ਕਨਾਲ ਇਰੀਗੇਸ਼ਨ, ਦਰਿਆਵਾਂ ਦਾ ਪਾਣੀ ਸਾਡਾ ਦੂਜੇ ਸੂਬੇ ਲੁੱਟ ਕੇ ਲੈ ਗਏ ਪਹਿਲਾਂ ਹੀ, ਖਤਮ ਹੋ ਗਏ। ਅਸੀਂ ਟਿਊਬਵੈਲ ਕੱਢ ਕੇ ਪਾਣੀ ਖਤਮ ਕਰ ਦਿੱਤਾ ਮੇਰੇ ਵੀਰੋ। ਹੁਣ ਇਹਦਾ ਹੱਲ ਕੀ ਹੈਗਾ ਦੂਸਰਾ? ਕਿ ਝੋਨੇ ਤੋਂ ਆਪਾਂ ਅੱਗੇ ਬਦਲਣਾ। ਸਾਰੇ ਕਹੀ ਜਾਂਦੇ ਝੋਨੇ ਨਾਲ ਬਦਲਣਾ, ਝੋਨੇ ਨੂੰ ਕਰਦਾ ਕੋਈ ਕੁਛ ਹੈ ਨਹੀਂਗਾ। ਲੈ ਮੇਰੇ ਤੋਂ ਸੁਣੋ, ਚੱਲ ਮਿਲਣਾ ਤਾਂ ਹੈ ਨਹੀਂਗਾ, ਸੁਣ ਕੇ ਹੀ ਕਰਦੀ। ਭਗਵੰਤ ਐਗਰੀਕਲਚਰ ਮਿਨਿਸਟਰ ਇਹਨਾਂ ਦਾ ਅੱਛਾ ਬਣਿਆ, ਮੈਂ ਇੰਨਾ ਹੀ ਕਹਿਤਾ ਕਿਤੇ ਖੁੱਡੀਏ ਤੈਨੂੰ ਕੱਢ ਨਾ ਦੇਣ। ਗੁਰਮੀਤ ਖੁੱਡੀਆਂ ਮੇਰਾ ਵੀਰ ਹੈ, ਉਹਦਾ ਪਿਤਾ ਜੀ ਬਹੁਤ ਅੱਛੇ ਸੀ। ਮੈਂ ਉਹਨਾਂ ਨੂੰ ਰਾਏ ਦੇਣਾ ਚਾਹੁੰਦਾ ਕਿ ਝੋਨਾ ਕਿੱਦਾਂ ਬਦਲ ਹੋਊਗਾ, ਝੋਨੇ ਤੋਂ ਖਹਿੜਾ ਕਿੱਦਾਂ ਛੁੱਟੂ। ਕਿਸਾਨ ਉਨੀ ਦੇਰ ਝੋਨੇ ਤੋਂ ਖਹਿੜਾ ਨਹੀਂ ਛੱਡੂ ਜਦੋਂ ਤਾਈਂ ਤੁਸੀਂ ਉਹਦੀ ਜਿਹੜੀ ਪੰਜਾਹ ਸੱਠ ਹਜ਼ਾਰ ਰੁਪਏ ਕਿੱਲੇ ਦੀ ਆਮਦਨ ਪੱਕੀ ਠੱਕੀ ਆ, ਉਹਨੂੰ ਕਿਸੇ ਹੋਰ ਦੇ ਨਾਲ, ਫਸਲ ਦੇ ਨਾਲ ਉਹਨੂੰ ਤੁਸੀਂ ਉਹਦਾ ਬੰਦੋਬਸਤ ਨਹੀਂ ਕਰਦੇ। ਹੁਣ ਸੁਣੋ ਕਿੱਡਾ ਸੁਖਾਲਾ ਵਾ ਬਦਲਣਾ। ਆ ਜਿਹੜੀ ਮੂੰਗੀ ਦੀ ਕਹਿੰਦਾ ਕੀਮਤ ਦਊਂਗਾ ਮੈਂ, ਉਹ ਪੰਜਾਬ ਸਟੇਟ ਕਿਸੇ ਕੋਲ ਨਹੀਂ ਦੇ ਸਕਦਾ, ਪੈਸੇ ਹੈ ਨਹੀਂ ਉਹਦੇ ਕੋਲ। ਮੱਕੀ ਦੀ ਕਹਿੰਦਾ ਸੀ ਨਾ ਦਊਂ, ਨਹੀਂ ਦੇ ਸਕਿਆ ਨਾ, ਮੂੰਗੀ ਨਹੀਂ ਨਾ ਖਰੀਦ ਸਕਿਆ। ਦੱਸਿਓ ਜਰਾ ਇੱਕ ਵਾਰੀ ਹੱਥ ਖੜੇ ਕਰਕੇ, ਮੂੰਗੀ ਦੀ ਨਹੀਂ ਨਾ ਮਿਲੀ ਐਮਐਸਪੀ, ਨਹੀਂ ਮਿਲੀ, ਦੇ ਹੀ ਨਹੀਂ ਸਕਦਾ। ਮੇਰੇ ਕੋਲ ਇਹਦਾ ਹੱਲ ਹੈਗਾ ਕਿ ਜਿਹੜਾ ਜਿਹੜੀ ਸੀਸੀਐਲ ਲਿਮਿਟ ਹੁੰਦੀ ਹੈ, cash credit limit, Government of India ਜਿਹੜੀ ਜਿੰਨੀ ਖਰੀਦ ਕਰਦੀ ਆ ਪੰਜਾਬ ਦੇ ਵਿੱਚ ਆਣ ਕੇ ਜਿੰਸ ਦੀ, ਕਣਕ ਦੀ ਤੇ ਝੋਨੇ ਦੀ, ਇਹ ਲਗਭਗ ਪਝੱਤਰ ਹਜ਼ਾਰ ਕਰੋੜ ਰੁਪਏ ਦੇ ਵਾਸਤੇ ਉਹਨਾਂ ਲਈ ਖਰੀਦ ਹੁੰਦੀ, ਉੱਥੇ ਖਰੀਦ ਕੇ ਅਨਾਜ ਦੇਸ਼ ਵਿੱਚ ਚਲ ਜਾਂਦਾ, ਕਿਉਂਕਿ ਬਿਆਸੀ ਕਰੋੜ ਲੋਕ ਹੁਣ ਇੱਥੇ ਬੀਜੇਪੀ ਕਹਿੰਦੀ ਸ਼ਾਈਨਿੰਗ ਇੰਡੀਆ, ਕਿਹੜਾ ਉਹਨਾਂ ਨੇ ਕੀਤਾ ਵਾਈਬ੍ਰੈਂਟ ਇੰਡੀਆ ਕੋ ਚਲਾ ਰਹੇ ਨੇ ਅੱਜਕੱਲ। ਵਿਕਸਿਤ ਭਾਰਤ ਕਿੱਥੇ ਵਿਕਸਿਤ ਯਾਰ? ਜਿਹੜੇ ਭਾਰਤ ਵਿੱਚ ਬਿਆਸੀ ਕਰੋੜ ਰੁਪਈਆ ਆਟਾ ਦਾਲ ਲੋਕੀ ਮੁਫਤ ਖਾ ਰਹੇ, ਉਹ ਵਿਕਸਿਤ ਕਿੱਥੋਂ ਹੋ ਗਿਆ? ਦੱਸੋ, ਸਮਝਾਓ ਮੈਨੂੰ ਜ਼ਰਾ। ਪਰ ਚਲੋ ਅਨਾਜ ਚਲੇ ਗਿਆ ਉੱਥੇ, ਕਣਕ ਚੱਲ ਜੇ, ਚਾਹੀਦੀ ਆ ਸਾਨੂੰ ਖਾਣ ਪੀਣ ਵਾਸਤੇ। ਝੋਨੇ ਦਾ ਬਦਲ ਇਹ ਆ ਕਿ ਪਹਿਲੇ ਸਾਲ ਗਵਰਨਮੈਂਟ ਨੂੰ ਸਮਝਾਈਏ ਦਿੱਲੀ ਵਾਲੇ ਨੂੰ ਕਿ ਇਹ ਜਿਹੜਾ ਪੰਤਾਲੀ ਹਜ਼ਾਰ ਕਰੋੜ ਰੁਪਏ ਦੀ ਸੀਸੀਐਲ ਲਿਮਿਟ ਤੁਸੀਂ ਸਾਨੂੰ ਦਿੰਦੇ ਝੋਨਾ ਪਏ, ਇਹਦੇ ਚੋਂ ਸਾਨੂੰ ਪੱਚੀ ਹਜ਼ਾਰ ਕਰੋੜ ਰੁਪਈਆ ਦੂਸਰੀਆਂ ਫਸਲਾਂ ਤੇ ਐਮਐਸਪੀ ਦੇ ਦਿਓ। ਪੈਸਾ ਉਨਾ ਹੀ ਆ, ਪੈਸਾ ਹੋਰ ਨਹੀਂ ਲੱਗਣਾ, ਲੱਗਣਾ ਵੀ ਕੇਂਦਰ ਦਾ ਵਾ, ਲਾਉਂਦੇ ਵੀ ਹੈਗੇ ਨੇ। ਉਹ ਪੱਚੀ ਹਜ਼ਾਰ ਕਰੋੜ ਨਾਲ ਪਹਿਲੇ ਵਰੇ ਅਸੀਂ ਪੰਜਾਹ ਪਰਸੈਂਟ ਝੋਨਾ ਹਟਾ ਦਈਏ ਤੇ ਦੂਜੀਆਂ ਫਸਲਾਂ, ਚਾਹੇ ਉਹ ਮੂੰਗੀ ਆ, ਚਾਹੇ ਮੱਕੀ ਆ, ਚਾਹੇ ਕਣਕ, ਚਾਹੇ ਆਲੂ ਆ, ਚਾਹੇ ਗੰਨਾ ਵਾ, ਚਾਹੇ ਸਬਜ਼ੀਆਂ ਵਾ, ਚਾਹੇ ਫਰੂਟ ਆ, ਕਿਸੇ ਪਾਸੇ ਜ਼ੋਨਸ ਬਣਾ ਕੇ ਪੰਜਾਬ ਨੂੰ ਉਹ ਸੀਸੀਐਲ ਲਿਮਿਟ ਦੇ ਨਾਲ ਉਨੇ ਪੈਸੇ ਦੇ ਨਾਲ ਹੀ ਅਸੀਂ ਝੋਨੇ ਨੂੰ ਪਹਿਲੇ ਸਾਲ ਵਿੱਚ ਹਟਾ ਸਕਦੇ ਹਟਾ ਸਕਦੇ ਹਾਂ ਨਾ ਆਪਾਂ, ਪਰ ਨਹੀਂ ਕੋਈ ਹਟਾ ਰਿਹਾ ਹੈਗਾ। ਇਹ ਹੱਲ ਹੈ। ਅਗਲੇ ਸਾਲ ਹੋਰ ਪੱਚੀ ਪਰਸੈਂਟ, ਜੇ ਖਤਮ ਹੀ ਕਰਨਾ ਖਤਮ ਹੀ ਕਰ ਦਿਆਂਗੇ। ਜੱਟ ਨੇ ਉਦੋਂ ਤੱਕ ਤੁਹਾਡੀ ਗੱਲ ਨਹੀਂ ਉਹ ਸੁਣਨੀ ਜਦੋਂ ਤਾਈਂ ਤੁਸੀਂ ਉਹਨੂੰ ਕਨਫਰਮਡ ਐਮਐਸਪੀ ਪ੍ਰਾਈਸ ਦੂਸਰੀਆਂ ਫਸਲਾਂ ਤੇ ਨਹੀਂ ਦਿਓਗੇ। ਦਿੱਤੀ ਜਾ ਸਕਦੀ ਆ। ਅਗਲਾ ਹੱਲ ਇੰਡਸਟਰੀ ਆ ਜਿਹੜੀ, ਮੇਰੀ ਵਪਾਰ ਦੇ ਦੋਸਤ ਆ, ਉਹ ਸਾਰੇ ਪੰਜਾਬ ਛੱਡ ਕੇ ਜਾ ਰਹੇ। ਤੁਸੀਂ ਸੁਣ ਰਹੇ ਹੋ ਨਾ ਖਬਰਾਂ ਕਿ ਪੰਜਾਬ ਦੇ ਜਿਹੜੇ ਵਪਾਰੀ ਉਹ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਕੋਲ ਬੈਠੇ ਸੀ ਨਾ ਇੱਕ ਦਿਨ, ਤੁਸੀਂ ਸੁਣਿਆ ਪੜਿਆ ਹੋਣਾ, ਅਖੇ ਉੱਥੇ ਅਸੀਂ ਫੈਕਟਰੀਆਂ ਲਾਉਣੀਆਂ ਨੇ। ਕਿਉਂ? ਕਿਉਂਕਿ ਪੰਜਾਬ ਦੇ ਕੋਲ ਕੋਈ ਬੰਦਰਗਾਹ ਨਹੀਂ ਹੈ। Most important for industrial growth, most important ਕਿ ਜਿੱਥੇ ਇੰਡਸਟਰੀ ਪ੍ਰਫੁੱਲਤ ਹੋਵੇ ਉਹਦੇ ਲਈ ਬੰਦਰਗਾਹ ਹੋਣੀ ਬਹੁਤ ਜ਼ਰੂਰੀ ਹੈ। ਨਹੀਂਗੀ। ਦੇਸ਼ ਦੇ ਖੂੰਜੇ ਵਿੱਚ ਬਾਰਡਰ ਪਾਕਿਸਤਾਨ ਦੇ ਨਾਲ ਬੈਠੇ, ਬਾਰਡਰ ਬੰਦ ਕੀਤਾ ਹੋਇਆ ਵਾ, ਚੱਲ ਹੀ ਨਹੀਂ ਸਕਦੀ ਇੰਡਸਟਰੀ ਜਦ ਤੱਕ ਅਸੀਂ ਪਾਕਿਸਤਾਨ ਦੇ ਨਾਲ ਬਾਰਡਰ ਵਪਾਰ ਦਾ ਨਹੀਂ ਖੋਲਦੇ ਪੂਰਾ, ਕਿਉਂਕਿ ਪਾਕਿਸਤਾਨ ਨਾਲ ਬਾਰਡਰ ਖੁੱਲੂਗਾ, ਅੱਗੇ ਅਫਗਾਨਿਸਤਾਨ, ਅੱਗੇ ਈਰਾਨ, ਸੈਂਟਰਲ ਏਸ਼ੀਆ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ ਮਾਰਕੀਟ ਹੀ ਮਾਰਕੀਟ ਆ। ਤੁਹਾਡੀ ਕਣਕ, ਤੁਹਾਡੇ ਝੋਨੇ ਦੇ ਚਾਰ ਚਾਰ ਗੁਣਾ ਕੀਮਤਾਂ ਨੇ ਉੱਤੇ, ਚਾਰ ਚਾਰ ਗੁਣਾ। ਉਹ ਮੰਗਾਉਂਦੇ ਨੇ ਖਾਣਾ ਅਫਰੀਕਾ ਤੋਂ, ਬ੍ਰਾਜ਼ੀਲ, ਅਰਜਨਟੀਨਾ ਤੋਂ। ਉਹ ਖਾਣਾ ਅਸੀਂ ਦੇ ਸਕਦੇ ਉੱਥੇ ਉਹਨਾਂ ਨੂੰ। ਨਾਲੇ ਕਿਸਾਨ ਰਾਜੀ, ਨਾਲੇ ਮਜ਼ਦੂਰ ਰਾਜੀ, ਨਾਲੇ ਉਹਨਾਂ ਦਾ ਢਿੱਡ ਭਰੂਗਾ। ਇਹਦੇ ਚ ਕੀ ਮਾੜੀ ਗੱਲ ਹੈ? ਦੱਸੋ, ਸਮਝਾਓ। ਕਰ ਸਕਦੇ। ਇਸ ਤਰ੍ਹਾਂ ਨਾਲ ਐਜੂਕੇਸ਼ਨ, ਹੈਲਥ ਕੇਅਰ, ਇਹਦਾ ਅੱਛਾ ਬਲੂਪ੍ਰਿੰਟ, ਜੈਨੂਅਨ, ਔਰ ਜਿਹੜੀ ਆ ਮੁਫਤਖੋਰੀ ਦੀ ਰਾਜਨੀਤੀ, ਇਹਦੇ ਤੋਂ ਬਚਣ ਦੀ ਲੋੜ ਹੈ। ਹੁਣ ਬਹੁਤ ਹੋ ਗਿਆ ਯਾਰ, ਮੁਫਤਖੋਰੀ ਨਾਲ ਨਹੀਂ ਢਿੱਡ ਭਰ ਸਕਦਾ। ਜਿਹੜੇ ਜੈਪਨੀਜ਼ ਲੋਕ ਨੇ ਨਾ, ਜੈਪਨੀਜ਼ ਜਿਹੜੇ ਤਰੱਕੀ ਕੀਤੀ ਦੁਨੀਆ ਦੇ ਵਿੱਚ, ਉਹ ਕਹਿੰਦੇ ਕਿਸੇ ਬੇਰੁਜ਼ਗਾਰ ਬੰਦੇ ਨੂੰ ਮੱਛੀ ਦੇਣ ਨਾਲੋਂ ਉਹਨੂੰ ਮੱਛੀ ਫੜਨਾ ਸਿਖਾਓ, ਉਹ ਮੱਛੀ ਫੜਨ ਦਾ ਉਹਨੂੰ ਤਰੀਕੇਕਾਰ ਦੱਸੋ। ਤੁਸੀਂ ਮੁਫਤ ਚੀਜ਼ਾਂ ਦੇਣ ਨਾਲੋਂ ਉਹਨਾਂ ਨੂੰ ਕਾਬਲ ਬਣਾਓ, ਉਹਨਾਂ ਨੂੰ ਇਹ ਯੋਗ ਬਣਾਓ ਕਿ ਆਪਣੀ ਜ਼ਿੰਦਗੀ ਕਰ ਸਕਣ।